ਸੁਪਨਾ ਸੀਗਾ ਜੋ ਦਿਨੇ ਲਿਆ ਗਿਆ ਸੀ, ਜਿੰਨਾ ਕੁ ਲਿਆ ਸੀ ਉਦੋਂ ਕਿਤੇ ਉਡਾਨਾਂ ਉੱਚੀਆਂ ਹੋ ਗਈਆਂ। ਕਿ ਮੇਰੀ ਇੱਕ ਅੰਦਾਜ਼ਨ, ਇੱਕ ਮੈਂ ਸੋਚ ਰੱਖਦਾ ਹੈਗਾ ਜਾਂ ਇਹ ਕਹਿ ਲਓ ਇੱਕ ਹੋਰ ਸੁਪਨਾ ਰੱਖਦਾ ਹੈਗਾ ਵੀ 140 ਟੀਮਾਂ ਨੇ ਤੇ ਚਾਰ ਕਿਤਾਬਾਂ ਜੇ ਸਾਰੇ ਆਉਣ ਵਾਲੇ ਟਾਈਮ 'ਚ, ਕਿਉਂ ਇਹ ਪ੍ਰੋਜੈਕਟ ਇੱਦਾਂ ਕੁ ਦਾ ਜਿਹਦਾ ਅੰਤ ਨਹੀਂ ਹੈ, ਐਂਡਲੈਸ ਆ। ਤੇ ਮੈਂ ਆਪਣੀ ਟੀਮ ਨਾਲ ਇੱਕ ਵਾਅਦਾ ਕੀਤਾ ਹੋਇਆ ਵੀ ਓਨਾ ਚਿਰ ਇਹ ਕਿਤਾਬਾਂ ਛਪਦੀਆਂ ਰਹਿਣਗੀਆਂ ਜਿੰਨਾ ਚਿਰ ਇਹ ਗੈਨਿਸ ਜਿਹੜੀ ਵਰਲਡ ਰੈਕੋਰਡ ਦੇ ਵਿੱਚ ਸਾਡਾ ਇਹ ਕਿਤਾਬ ਦਰਜ ਨਹੀਂ ਹੁੰਦੀ।
ਪੰਜਾਬ ਭਵਨ ਸਰੀ ਕੈਨੇਡਾ ਦੇ ਸੰਸਥਾਪਕ ਸੁੱਖੀ ਬਾਠ ਦੇ ਅਗਵਾਈ ਹੇਠ ਚੱਲ ਰਿਹਾ ਪ੍ਰੋਜੈਕਟ "ਨਵੀਆਂ ਕਲਮਾਂ ਨਵੀ ਉਡਾਣ" ਕਿਤਾਬ ਦਾ ਲੋਕ ਅਰਪਣ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਮਾ ਵਿਖੇ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸੁੱਖੀ ਬਾਠ ਦੇ ਵੱਲੋਂ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜਨ ਦੇ ਲਈ ਤੇ ਉਹਨਾਂ ਨੂੰ ਸਾਹਿਤ ਦੇ ਨਾਲ ਜੋੜਨ ਦੇ ਲਈ ਇਹ ਵੱਡਾ ਪ੍ਰੋਜੈਕਟ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬੱਚਿਆਂ ਦੇ ਦੁਆਰਾ ਲਿਖੀਆਂ ਰਚਨਾਵਾਂ ਇਸ ਕਿਤਾਬ ਦੇ ਵਿੱਚ ਪੇਸ਼ ਕੀਤੀਆਂ ਜਾਣਗੀਆਂ। ਤੇ ਅੱਜ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਵੀ "ਨਵੀਆਂ ਕਲਮਾਂ ਨਵੀਂ ਉਡਾਣ" ਦਾ 14ਵਾਂ ਭਾਗ ਲੋਕ ਅਰਪਣ ਕੀਤਾ ਹੈ। ਇਸ ਮੌਕੇ ਇਸ ਸਮਾਗਮ ਦੇ ਵਿੱਚ ਨਵਾਂਸ਼ਹਿਰ ਜ਼ਿਲ੍ਹੇ ਦੀ ਸਿੱਖਿਆ ਅਫਸਰ ਅਰਚਨਾ ਅਗਰਵਾਲ ਵੀ ਪਹੁੰਚੇ ਸੀ, ਜਿੱਥੇ ਉਹਨਾਂ ਨੇ ਕਿਤਾਬ ਦੇ ਵਿੱਚ ਸ਼ਾਮਿਲ ਬੱਚਿਆਂ ਦੀਆਂ ਰਚਨਾਵਾਂ ਨੂੰ ਹੱਲਾਸ਼ੇਰੀ ਦਿੱਤੀ। ਉੱਥੇ ਹੀ ਸੁੱਖੀ ਬਾਠ ਨੂੰ ਇੰਨੇ ਵੱਡੇ ਪ੍ਰੋਜੈਕਟ ਦੇ ਲਈ ਜੋ ਉਹਨਾਂ ਦੇ ਵੱਲੋਂ ਚਲਾਇਆ ਜਾ ਰਿਹਾ, ਉਸ ਦੇ ਲਈ ਮੁਬਾਰਕਾਂ ਵੀ ਦਿੱਤੀਆਂ ਨੇ।
ਸੁਪਨਾ ਸੀਗਾ ਜੋ ਦਿਨੇ ਲਿਆ ਗਿਆ ਸੀ, ਜਿੰਨਾ ਕੁ ਲਿਆ ਸੀ ਉਦੋਂ ਕਿਤੇ ਉਡਾਨਾਂ ਉੱਚੀਆਂ ਹੋ ਗਈਆਂ। ਅਸੀਂ ਵੈਸੇ ਮੇਰੀ ਸਾਰੀ ਟੀਮ, ਕੁਛ ਮੈਂਬਰ ਮੇਰੇ ਨਾਲ ਖੜ੍ਹੇ ਨੇ, ਬਾਕੀ ਸਾਰੀ ਟੀਮ ਜਿਹੜੀ ਪੰਜਾਬ ਦੇ ਵਿੱਚ, ਹੋਰ ਜ਼ਿਲ੍ਹਿਆਂ ਵਿੱਚ ਜਾਂ ਹੋਰ ਪ੍ਰਦੇਸ਼ਾਂ ਵਿੱਚ ਅਸੀਂ ਜੋੜੀ ਆ, 140 ਕੁ ਦੇ ਕਰੀਬ ਟੀਮਾਂ ਨੇ। ਇਹਨਾਂ ਸਾਰਿਆਂ ਦੀ ਜਿਹੜੀ ਮਿਹਨਤ ਦਾ ਸਦਕਾ, ਵਾਹਿਗੁਰੂ ਦੀ, ਅਕਾਲ ਪੁਰਖ ਦੀ ਕਿਰਪਾ ਹੋਈ ਤੇ ਇਸ ਵੇਲੇ ਇਹ ਪ੍ਰੋਜੈਕਟ ਬੜਾ ਬੁਲੰਦੀਆਂ ਤੇ ਹੈ ਜੀ।
ਕਿੰਨੀਆਂ ਬੁੱਕਸ ਹੁਣ ਤੱਕ ਜਿਹੜੀਆਂ ਰਿਲੀਜ਼ ਹੋ ਚੁੱਕੀਆਂ?
ਹਾਂਜੀ ਜੀ, ਇੱਕ ਜ਼ਿਲ੍ਹੇ ਦੀ ਇੱਕ ਕਿਤਾਬ ਮੰਨ ਕੇ ਚੱਲ ਜਾਓ ਵੀ ਹੁਣ ਆਲਮੋਸਟ ਪ੍ਰਿੰਟ ਹੋ ਗਈਆਂ ਨੇ। 16-17 ਤੇ ਕਿਤਾਬਾਂ ਮੇਰੇ ਖਿਆਲ ਰਿਲੀਜ਼ ਵੀ ਹੋ ਗਈਆਂ ਤੇ ਬਾਕੀ ਦੀਆਂ ਛਪ ਗਈਆਂ ਨੇ। ਸੋ ਜਿਹੜਾ ਸਾਡਾ ਇੱਕ ਸਾਲ ਦਾ ਜਿਹੜਾ ਸਫ਼ਰ ਸੀਗਾ, ਉਹਦੇ ਜਿਹੜੇ 5-6 ਮਹੀਨੇ ਤੋਂ ਪਹਿਲਾਂ ਸਾਡੀ ਤਿਆਰੀ 'ਚ ਨਿਕਲ ਗਏ ਤੇ 5 ਕੁ ਮਹੀਨਿਆਂ 'ਚ ਮੇਰੇ ਤਿੰਨ ਟ੍ਰਿਪਾਂ ਦੇ ਵਿੱਚ ਇਹ 16-17 ਕਿਤਾਬਾਂ ਜਿਹੜੀਆਂ ਵੋਲੀਅਮ ਦੇ ਪੱਖੋਂ, ਕਿ ਮੇਰੀ ਇੱਕ ਅੰਦਾਜ਼ਨ, ਇੱਕ ਮੈਂ ਸੋਚ ਰੱਖਦਾ ਹੈਗਾ ਜਾਂ ਇਹ ਕਹਿ ਲਓ ਇੱਕ ਹੋਰ ਸੁਪਨਾ ਰੱਖਦਾ ਹੈਗਾ ਵੀ 140 ਟੀਮਾਂ ਨੇ ਤੇ ਚਾਰ ਕਿਤਾਬਾਂ ਜੇ ਸਾਰੇ ਆਉਣ ਵਾਲੇ ਟਾਈਮ 'ਚ, ਕਿਉਂ ਇਹ ਪ੍ਰੋਜੈਕਟ ਇੱਦਾਂ ਕੁ ਦਾ ਜਿਹਦਾ ਅੰਤ ਨਹੀਂ ਹੈ, ਐਂਡਲੈਸ ਆ। ਤੇ ਮੈਂ ਆਪਣੀ ਟੀਮ ਨਾਲ ਇੱਕ ਵਾਅਦਾ ਕੀਤਾ ਹੋਇਆ ਵੀ ਓਨਾ ਚਿਰ ਇਹ ਕਿਤਾਬਾਂ ਛਪਦੀਆਂ ਰਹਿਣਗੀਆਂ ਜਿੰਨਾ ਚਿਰ ਇਹ ਗੈਨਿਸ ਜਿਹੜੀ ਵਰਲਡ ਰੈਕੋਰਡ ਦੇ ਵਿੱਚ ਸਾਡਾ ਇਹ ਕਿਤਾਬ ਦਰਜ ਨਹੀਂ ਹੁੰਦੀ। ਸੋ ਇਹਦੀ ਸਮਾਪਤੀ ਕਦੋਂ ਹੋਊਗੀ, ਉਹਦਾ ਨਹੀਂ ਸਾਨੂੰ ਪਤਾ, ਤੇ ਹੋਣੀ ਵੀ ਨਹੀਂ ਚਾਹੀਦੀ ਕਿ ਜਿਹੜੇ ਬੱਚਿਆਂ ਨੂੰ ਅਸੀਂ ਲਗਨ ਲਾਈ ਆ, ਜੇ ਇਹਨਾਂ ਨੂੰ ਇਹ ਕਿਤਾਬ ਛੱਡ ਕੇ ਅਸੀਂ ਗੱਭੇ ਛੱਡ ਗਏ ਇਹ ਨਿਆਂ ਨਹੀਂ ਹੋਊਗਾ ਬੱਚਿਆਂ ਨਾਲ, ਕਿਉਂ ਫੇਰ ਇਹਨਾਂ ਨੂੰ ਬਾਂਹ ਕੌਣ ਫੜੂਗਾ? ਸੋ ਇਸ ਕਰਕੇ ਇਹਨਾਂ ਬੱਚਿਆਂ ਨੂੰ ਅਸੀਂ ਫੇਰ ਮੌਕਾ ਦੇਵਾਂਗੇ, ਫੇਰ ਇਹ ਆਪਣੀ ਰਚਨਾ ਲੈ ਕੇ ਆਉਣਗੇ। ਜਦੋਂ ਅੱਜ ਇਹ ਸਕੂਲ ਆਏ ਆ ਤਾਂ ਅਸੀਂ hopeful and thanks to God ਫੇਰ ਸਕੂਲ ਫੇਰ ਆਈਏ, ਫੇਰ ਬੁੱਕ ਰਿਲੀਜ਼ ਕਰੀਏ। ਸੋ ਇੱਦਾਂ ਦੇ ਸੁਪਨੇ ਨੇ।
23 ਜ਼ਿਲ੍ਹਿਆਂ ਤੋਂ ਇਲਾਵਾ ਕਿੰਨੇ ਹੋਰ ਸਟੇਟ, ਕਿੰਨੀ ਕੰਟਰੀਜ਼ ਦੇ ਨਾਲ ਟਰਾਈ ਕਰ?
ਹਾਂ ਬਿਲਕੁਲ ਜੀ, 23 ਜ਼ਿਲ੍ਹਿਆਂ ਦੇ ਕੁਛ ਜ਼ਿਲ੍ਹੇ ਸਾਡੇ ਦੋ ਦੋ ਵੀ ਟੀਮਾਂ ਹੈਗੀਆਂ ਨੇ, ਜਿੱਦਾਂ ਬਠਿੰਡੇ ਵਾਲੇ ਹੈਗੇ, ਮੋਗੇ ਵਾਲੇ ਹੈਗੇ ਆ। ਇਹਦੇ ਨਾਲ ਰਾਜਸਥਾਨ, ਹਿਮਾਚਲ ਪ੍ਰਦੇਸ਼, ਬੰਬੇ ਵਾਲੇ ਨਾਲ ਰਲੇ ਹੋਏ ਨੇ। ਬਾਹਰਲੇ ਮੁਲਕਾਂ ਦੇ ਵਿੱਚ ਇਟਲੀ, ਆਸਟ੍ਰੇਲੀਆ, ਯੂਰਪ ਦੇ ਰਲੇ ਹੋਏ ਨੇ, ਫਿਰ ਕੈਨੇਡਾ, USA ਅਤੇ 6 ਜ਼ਿਲ੍ਹੇ ਜਿਹੜੇ ਪਾਕਿਸਤਾਨ ਚੜ੍ਹਦੇ ਪੰਜਾਬ ਦੇ ਵਿੱਚ 6 ਜ਼ਿਲ੍ਹੇ, ਉਹਨਾਂ ਦੀਆਂ ਕਿਤਾਬਾਂ ਜਿਹੜੀਆਂ ਅਸੀਂ ਉਹਨਾਂ ਨੂੰ ਆਥੋਰਾਈਜ਼ ਕੀਤਾ। ਇੱਕ ਕਿਤਾਬ ਪਾਕਿਸਤਾਨ ਵਿੱਚ ਆਲਰੇਡੀ ਰਿਲੀਜ਼ ਹੋ ਚੁੱਕੀ।
ਬਾਠ ਸਾਹਿਬ ਇੱਕ ਗੱਲ ਕਹਿੰਦੇ ਨੇ, ਪੰਜਾਬ ਮੇਰੇ ਤੋਂ ਜ਼ੀਰੋ ਦੂਰ ਹੈ। ਪੰਜਾਬ ਦੀ ਦੂਰੀ ਕਿਵੇਂ ਤੁਸੀਂ ਮਾਪੀ ਹੈ? ਕਿੰਨਾ ਮੁਹੱਬਤ ਜਿਹੜਾ ਇੰਨਾ ਮਿਲ ਗਿਆ ਕਿ ਉਹ ਦੂਰੀਆਂ ਹੀ ਖਤਮ ਹੋ ਗਈਆਂ?
ਹਾਂ, ਉਹ ਮੈਂ ਇੱਕ ਪੋਸਟਰ ਤਿਆਰ ਕੀਤਾ ਸੀਗਾ ਅਤੇ ਉਹ ਇਹੀ ਕਿਹਾ ਸੀਗਾ ਬਈ Punjab is not too far from my heart, ਮੇਰੇ ਦਿਲ ਤੋਂ ਪੰਜਾਬ ਦੂਰ ਨਹੀਂ ਹੈ, ਬਹੁਤ ਨੇੜੇ। ਇੱਕ ਜ਼ੀਰੋ ਉਹਦੀ ਦਿਖਾਈ ਸੀ ਪਈ ਉਹਦੀ ਜਿਹੜੀ ਆਉਣ ਜਾਣ ਦਾ ਰਾਹ ਜਿਹੜਾ ਜ਼ੀਰੋ ਰਹਿ ਗਿਆ, ਤਾਂ ਮੈਂ ਕਿਤੇ ਰਵਾਂ, ਆਸਟ੍ਰੇਲੀਆ ਰਵਾਂ, ਕੈਨੇਡਾ ਕਿਤੇ ਰਵਾਂ, ਮੈਂ ਪਰ ਪੰਜਾਬ 'ਚ ਹੀ ਹਾਂ।
ਬਾਠ ਸਾਹਿਬ ਹਮੇਸ਼ਾ ਹੱਸਦੇ ਰਹਿੰਦੇ ਨੇ। ਬਾਠ ਸਾਹਿਬ ਦੇ ਅੰਦਰ ਮੁਹੱਬਤ ਦਾ ਕਿਹੜਾ ਬੀਜ ਹੈ ਜਿਹੜਾ ਉਹਨਾਂ ਨੂੰ ਵੀ ਜਿਹੜਾ ਉਹਦੀ
ਉਹ ਮੈਂ ਤਾਂ ਕਹਿੰਦਾ ਜੇ ਕਿਸੇ ਨੇ ਜ਼ਿੰਦਗੀ ਵਧੀਆ ਬਣਾਉਣੀ, ਸਿੱਖ ਜੋ ਮੁਹੱਬਤ ਕਰਨੀ, ਬਸ ਸਿੰਪਲ that.
ਕੀ ਕੀ ਸੰਦੇਸ਼ ਕੀ ਦੇਣਾ ਬੱਚਿਆਂ ਨੂੰ?
ਹਾਂ ਬਸ ਜੀ, ਜਿੰਨੇ ਵੀ ਆਪਣੇ ਦਰਸ਼ਕ ਨੇ, ਬੜਾ ਵਧੀਆ ਜ਼ਿਆਦਾ ਲੱਗ ਰਿਹਾ, ਪਰ ਇੱਕ ਗੱਲ ਆ, ਮਾਂ ਬਾਪ ਨੂੰ ਮੇਰੀ ਜਿਹੜੀ ਹੰਬਲ ਬੇਨਤੀ ਆ ਅਤੇ ਸਕੂਲਾਂ ਦੇ ਵਿੱਚ ਜਿਹੜੇ ਆਪਣੀ ਸਾਰੀ ਟੀਮ ਦੇ ਜਿਹੜੇ ਸੇਵਾਦਾਰ ਨੇ, ਸਾਰੇ ਹੀ ਵੈਸੇ ਸਰਕਾਰੀ ਸਕੂਲਾਂ ਦੇ ਨੇ ਜਾਂ ਲਾਇਬ੍ਰੇਰੀਅਨ ਨੇ ਜਾਂ ਟੀਚਰ ਨੇ, ਮਾਂ ਬਾਪ ਅਤੇ ਉਦੋਂ ਬਾਅਦ ਟੀਚਰ, ਇਹ ਦੋ ਜਿਹੜਾ ਆਪਣੇ ਪ੍ਰੋਜੈਕਟ ਦੀ ਕਾਮਯਾਬੀ ਦਾ ਵੀ ਰਾਜ ਇਹੀ ਹੈ ਵੈਸੇ, ਕਿ ਬੱਚੇ ਵੀ ਸਰਕਾਰੀ ਸਕੂਲ ਦੇ ਅਤੇ ਬੱਚਿਆਂ ਨੂੰ ਸਿਖਾਉਣ ਵਾਲੇ ਵੀ ਅਤੇ ਉਹਨਾਂ ਦੀਆਂ ਰਚਨਾਵਾਂ ਇਕੱਠੀਆਂ ਕਰਨ ਵਾਲੇ ਵੀ ਅਤੇ ਸਕੂਲ ਦੇ ਹੀ। ਸੋ ਇਸ ਕਰਕੇ ਜਿਹੜੇ ਮਾਂ ਬਾਪ ਨੇ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਪਲੀਜ਼ ਘਰ ਦੇ ਵਿੱਚ ਪੰਜਾਬੀ ਬੋਲੋ, ਬੱਚਿਆਂ ਨੂੰ ਜਿੰਨਾ ਕੁ ਤੁਸੀਂ ਕਰ ਸਕਦੇ ਹੋ ਉਨਾ ਜ਼ਰੂਰ ਕਰੋ। ਪਲੀਜ਼ ਇੰਗਲਿਸ਼ ਦੇ ਲਫ਼ਜ਼ ਬੋਲਣੇ ਬੰਦ ਕਰੋ। ਬੱਚਾ you want drink milk, please Punjabi 'ਚ ਕਹੋ ਪੁੱਤ ਦੁੱਧ ਪੀਣਾ, ਕਿੰਨਾ ਸਵਾਦ ਜਿਹਾ ਆਏਗਾ ਤੁਹਾਨੂੰ ਆਪਣੀ ਬੋਲੀ ਬੋਲ ਕੇ। ਹਾਂ, 100 ਬੋਲੀਆਂ ਸਿੱਖੋ, ਫਰੈਂਚ ਸਿੱਖੋ, ਡੱਚ ਸਿੱਖੋ, ਇੰਗਲਿਸ਼ ਸਿੱਖੋ, ਜੋ ਮਰਜ਼ੀ ਸਿੱਖੋ, ਜਿਹੜੇ ਮਰਜ਼ੀ ਸਕੂਲ 'ਚ ਪੜ੍ਹੋ, ਇੰਨਾ ਕੋਈ ਫਰਕ ਨਹੀਂ ਪੈਂਦਾ, ਪਰ ਮਾਂ ਬੋਲੀ ਨਹੀਂ ਭੁੱਲਣੀ ਚਾਹੀਦੀ। ਬਹੁਤ ਬਹੁਤ ਵੱਡਾ ਘਾਟਾ ਪਾਤਰ ਸਾਹਿਬ ਦਾ ਜੀ। ਦੇਖੋ, ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਜੇ ਸਾਡੇ ਕੋਲ ਕੋਈ ਸੀਗਾ ਅਤੇ ਪਾਤਰ ਸਾਹਿਬ ਸਨ। ਬੜਾ ਸਦੀਵੀ ਵਿਛੋੜਾ ਉਹਨਾਂ ਦਾ, ਅਚਾਨਕ ਜਾਣਾ, ਕਿ ਦੋ ਵਾਰੀ ਸਾਡੇ ਉੱਥੇ ਕਾਨਫਰੰਸ ਵਿੱਚ ਮੈਂ ਸੱਦਿਆ ਉਹਨਾਂ ਨੂੰ, ਬੜਾ ਨੇੜੇ ਦਾ ਰਿਸ਼ਤਾ ਸੀਗਾ, ਪਰ ਜਿਸ ਤਰ੍ਹਾਂ ਲਿਖਿਆ ਵਾਹਿਗੁਰੂ ਦਾ, ਉਸ ਤਰ੍ਹਾਂ ਹੀ ਹੋਣਾ। ਉਹ ਹੁਣ ਸਾਨੂੰ ਵਿਛੋੜਾ ਦੇ ਗਏ ਤੇ ਉਸ ਤਰ੍ਹਾਂ ਸਾਡੀਆਂ ਯਾਦਾਂ 'ਚ ਰਹਿਣਗੇ।
ਲੱਗਦਾ ਇਹਨਾਂ ਨੌਜਵਾਨਾਂ ਦੀ ਜਿਹੜੀ ਨਵੀਂ ਕਲਮਾਂ ਨਵੀਂ ਉਡਾਣ ਦੇ ਵਿੱਚੋਂ ਕੋਈ ਉਮੀਦ ਇਦਾਂ ਦੀ ਬਣੇਗੀ ਕਿ ਪਾਤਰ ਸਾਹਿਬ ਦੀ?
ਮੈਂ ਜੀ ਜਿੱਦਾਂ ਸਾਡੀ ਮੇਰੀ ਟੀਮ ਦੇ ਇਰਾਦੇ ਜਿੰਨੇ ਦ੍ਰਿੜ ਨੇ, ਜਿੰਨੇ ਇਹਨਾਂ ਦੀ ਕਮਿਟਮੈਂਟ ਹੈ, ਮੈਨੂੰ ਕੋਈ ਸ਼ੱਕ ਨਹੀਂਗਾ। ਥੋੜ੍ਹਾ ਜਿਹਾ ਟਾਈਮ ਜ਼ਰੂਰ ਦਿਓ ਸਾਨੂੰ। ਇਹ ਸਾਡਾ ਪਹਿਲਾ ਪੜਾਅ, ਅਸੀਂ ਦੂਆ ਲਾਂਚ ਕਰਾਂਗੇ, ਤੀਆ ਲਾਂਚ ਕਰਾਂਗੇ। ਸੁਰਜੀਤ ਪਾਤਰ ਇਹ 'ਚੋਂ ਹੀ ਕੱਢਣੇ ਆ, ਇਹ ਸਾਡਾ ਗੋਲ ਆ, ਜਿਹਨੂੰ ਹੋ ਕੇ ਰਹੇਗਾ।